ਹਾਂਜੀ ਪ੍ਰਧਾਨ ਜੀ, ਅੱਜ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਆਜ਼ਾਦ ਗਰੁੱਪ ਵੱਲੋਂ, ਕੀ ਕਹਿਣਾ ਚਾਹੁੰਦੇ?
ਨਵੇਂ ਦਫ਼ਤਰ ਦਾ ਉਦਘਾਟਨ ਆਜ਼ਾਦ ਗਰੁੱਪ ਵੱਲੋਂ ਕੀਤਾ ਗਿਆ। ਸੰਗਤ ਨੂੰ ਸਮਰਪਿਤ ਆ ਇਹ ਦਫ਼ਤਰ, ਜਿਹੜੀ ਆਜ਼ਾਦ ਵੀਰਾਂ ਨੇ ਇਕੱਠਿਆਂ ਹੋ ਕੇ ਇੱਕ ਲੋਕ ਲਹਿਰ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਇੱਕ ਇਸ ਹਲਕੇ 'ਚ ਜਿਹੜੀ ਕਈ ਤਰ੍ਹਾਂ ਦੀਆਂ ਗਰੀਬਾਂ ਦੀਆਂ ਮੁਸ਼ਕਲਾਂ ਆ, ਮੋਹਤਬਰਾਂ ਦੀਆਂ ਮੁਸ਼ਕਲਾਂ ਆ, ਨੌਜਵਾਨਾਂ ਦੀਆਂ ਮੁਸ਼ਕਲਾਂ ਆ, ਉਹ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਇੱਕ ਮੂਵਮੈਂਟ ਤਿਆਰ ਕੀਤੀ ਆ ਤੇ ਸਾਨੂੰ ਬਹਿਣ ਵਾਸਤੇ ਕਿਸੇ ਦੀ ਕੋਠੀ ਨਾ ਜਾਣਾ ਪਵੇ, ਕਿਸੇ ਦੇ ਘਰ ਜਾ ਕੇ ਅਰਜ਼ੀ ਨਾ ਹੋਣਾ ਪਵੇ। ਇੱਕ ਰਲ ਮਿਲ ਕੇ ਸਾਰੀ ਸੰਗਤ ਨੇ ਦਫ਼ਤਰ ਖੋਲ੍ਹਿਆ। ਇੱਥੇ ਆਮ ਇਨਸਾਨ, ਆਮ ਬੰਦਾ ਘਰੇ ਆ ਸਕਦਾ, ਇਹਦਾ ਦਰਵਾਜ਼ਾ ਨਹੀਂ ਬੰਦ ਹੋਊਗਾ ਵੀ ਤੁਸੀਂ ਜਾਓ, ਮੈਂ ਗੱਲ ਕਰਨੀ ਕਿਸੇ ਨਾਲ ਪਰਸਨਲ। ਇਸ ਕਰਕੇ ਸ਼ਹਿਰ ਵਾਸੀਆਂ ਲਈ ਤੇ ਹਲਕਾ ਤਰਨ ਤਾਰਨ ਵਾਸੀਆਂ ਲਈ ਇਹ ਦਫ਼ਤਰ ਜਿਹੜਾ ਉਹ ਸਮਰਪਿਤ ਆ।
ਪੰਮਾ ਜੀ, ਆਜ਼ਾਦ ਗਰੁੱਪ ਬਣਾਉਣ ਦੀ ਲੋੜ ਕਿਉਂ ਪਈ?
ਆਜ਼ਾਦ ਗਰੁੱਪ ਬਣਾਉਣ ਦੀ ਲੋੜ, ਤੁਸੀਂ ਇਲਾਕੇ ਚੱਲ ਜਾਓ, ਕਿੰਨੇ ਕੁ ਸਟੇਡੀਅਮ ਬਣੇ ਆ, ਖੇਡ ਸਟੇਡੀਅਮ ਆਪਣੇ ਕਿੰਨੇ ਕੁ ਬਣੇ ਆ। ਮਜ਼ਦੂਰ ਵਰਗਾਂ ਨਾਲ, ਮੋਹਤਬਰਾਂ ਨਾਲ ਜੋ ਜ਼ੁਲਮ ਹੋਇਆ, ਧੱਕੇਸ਼ਾਹੀ ਹੋਈ ਆ, ਨਜਾਇਜ਼ ਪਰਚੇ ਦਾ ਜਿਹੜਾ ਕਲਚਰ ਆ, ਉਹਨਾਂ ਦੀਆਂ ਉਹ ਜਿਹੜੀਆਂ ਮੁਸ਼ਕਲਾਂ, ਉਹ ਸਥਿਤੀਆਂ ਨੇ ਇਹ ਕ੍ਰੀਏਟ ਕੀਤਾ ਜੀ ਆਜ਼ਾਦ ਗਰੁੱਪ। ਕੁਦਰਤ ਨੇ ਸ਼ਾਇਦ ਇੱਕ ਬਹਾਨਾ ਬਣਾਇਆ ਜੀ ਇਹ।
ਹਾਂਜੀ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਜੀ?
ਸ਼ਹਿਰ ਵਾਸੀਆਂ ਲਈ ਦਿਨ ਰਾਤ ਇਹ ਦਫ਼ਤਰ ਖੁੱਲ੍ਹਾ ਜੀ, ਜਦੋਂ ਵੀ ਆਵਾਜ਼ ਮਾਰਨਗੇ ਸ਼ਹਿਰ ਵਾਸੀ, ਉਹਨਾਂ ਨਾਲ ਜਿਹੜੀ ਵੀ ਉਹਨਾਂ ਦੀ ਕੋਈ ਮੁਸ਼ਕਲ ਆਊਗੀ ਤੇ ਸਾਡੇ ਕੌਂਸਲਰ ਸਾਹਿਬਾਨ ਤੇ ਸਾਡੇ ਮੋਹਤਬਰ ਸਾਹਿਬਾਨ ਦਿਨ ਰਾਤ ਉਹਨਾਂ ਦੀ ਸੇਵਾ ਕਰਨਗੇ। ਬੈਂਸ ਬ੍ਰਦਰ ਵਾਂਗੂ ਅਸੀਂ ਵੀ ਇੱਥੇ ਡਟ ਕੇ ਦਫ਼ਤਰ ਦੇ ਵਿੱਚ ਲੋਕਾਂ ਦੀ ਸੇਵਾ ਕਰਾਂਗੇ ਜੀ।
ਆਜ਼ਾਦ ਗਰੁੱਪ ਕਿਸੇ ਪਾਰਟੀ ਨੂੰ ਸਮਰਪਿਤ ਰਹੇਗਾ ਕਿ ਜਾਂ ਇਹ ਮਤਲਬ ਪਾਰਟੀਆਂ ਤੋਂ ਵੱਖਰਾ ਹੋ ਕੇ ਚੱਲੇਗਾ?
ਇਹ ਤੇ ਸੰਗਤ ਦਾ ਫੈਸਲਾ ਹੋਊਗਾ ਜੀ, ਸੰਗਤ ਕੀ ਕਰਦੀ ਆ। ਅਸੀਂ ਤੇ 10, 15, 20 ਸਰਪੰਚ ਇਕੱਠੇ ਹੋ ਕੇ ਇੱਕ ਮੂਵਮੈਂਟ ਬਣਾਉਣੀ ਚਾਹੀਦੀ ਸੀ ਵੀ ਕਮ ਸੇ ਕਮ ਲੀਡਰ ਦੀਆਂ ਜਿਹੜੀਆਂ ਅੱਖਾਂ ਮੱਥੇ ਤੇ ਟਿਕੀਆਂ, ਉਹ ਥੋੜ੍ਹੀਆਂ ਠਾਂਹ ਹੋ ਜਾਣ ਤੇ ਜਿਹੜਾ ਵਿਸ਼ਾਲ ਠਾਠਾਂ ਮਾਰਦਾ ਇਹ ਸਮੂਹ ਆ ਤੇ ਇਹ ਫੈਸਲਾ ਕਰੂਗਾ ਜੀ ਉੱਥੇ, ਨਾ ਕਿ ਇੱਕ ਬੰਦਾ ਤੇ ਕੋਈ ਫੈਸਲਾ ਨਹੀਂ ਕਰ ਸਕਦਾ।
ਪੰਮਾ ਜੀ, ਜਦੋਂ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਉਂਦੀ ਆ ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਪੰਜਾਬ ਦੀ ਜਨਤਾ ਦੇ ਨਾਲ ਕਿ ਅਸੀਂ ਪਹਿਲੀਆਂ ਪਾਰਟੀਆਂ ਦੇ ਵਾਂਗੂ ਪਰਚਿਆਂ ਦੀ ਰਾਜਨੀਤੀ ਨਹੀਂ ਕਰਾਂਗੇ। ਕੀ ਮੰਨਦੇ ਜੋ ਕਿ ਨਜਾਇਜ਼ ਪਰਚੇ ਇਸ ਸੱਤਾ ਧਿਰ ਪਾਰਟੀ ਵੱਲੋਂ ਨਹੀਂ ਕੀਤੇ ਗਏ?
ਵੀ ਪਤਾ ਗੱਲ ਕੀ ਆ, ਇਹ ਸਵਾਲ ਬਣਦਾ ਆਪ ਸਰਕਾਰ ਨੂੰ ਕਰੋ ਤੇ ਮੇਰੇ ਖਿਆਲ ਵਧੀਆ ਜਵਾਬ ਦੇ ਦੇਣਗੇ, ਇੱਕ ਗੱਲ। ਤੇ ਦੂਜਾ, ਇਹ ਇਲਾਕੇ ਜਾ ਕੇ ਵੇਖ ਲਓ ਵੀ ਕਿਹੜੀ ਪਾਰਟੀ, ਮੈਂ ਕਿਸੇ ਪਾਰਟੀ ਦੀ ਵਿਰੋਧਤਾ ਨਹੀਂ ਕਰਦਾ, ਜਿਹੜੀ ਪਾਰਟੀ ਦਾ ਨੁਮਾਇੰਦਾ ਕਿਹੜਾ ਜੀ ਜਾਂ ਉਹਦਾ ਮੇਨ ਮੋਹਤਬਰ ਕਿਹੜਾ ਜੀ। ਪਾਰਟੀ ਕੋਈ ਵੀ ਨਹੀਂ ਮਾੜੀ ਹੁੰਦੀ ਜੀ। ਜਿਹੜੇ ਪਾਰਟੀ ਦੇ ਹਲਕਾ ਇੰਚਾਰਜ ਜਾਂ ਮੋਹਤਬਰ ਲੱਗਦੇ ਆ, ਉਹ ਪ੍ਰਸ਼ਾਦ ਦਿੰਦੇ ਆ ਆਪਣੀਆਂ ਲਾਲਚਾਂ ਦੇ ਚੱਕਰ 'ਚ। ਆਪਾਂ ਪਾਰਟੀ ਦੇ ਕਿੰਤੂ ਪਰੰਤੂ ਮੈਂ ਨਹੀਂ ਕਰ ਸਕਦਾ। ਮੇਰੇ ਖਿਆਲ ਤੇ ਉਹ ਜਿਹੜਾ ਆਦਮੀ ਬੈਠਾ ਹੁੰਦਾ ਸੀਟ ਤੇ, ਆਪਾਂ ਪੁਲਿਸ ਨੂੰ ਮਾੜਾ ਕਵਾਂਗੇ, ਜਿਹੜਾ ਕੁਰਸੀ ਤੇ ਐਸਐਚਓ ਬੈਠਾ ਉਹ ਜ਼ਿੰਮੇਵਾਰ ਤੇ ਉਹੀ ਹੁੰਦਾ। ਨੁਮਾਇੰਦੇ ਦੀ, ਪਰਸਨਲ ਬੰਦੇ ਦੀ ਗੱਲ ਕਰੂੰਗਾ ਮੈਂ।
ਇਹ ਕਹਿ ਸਕਦੇ ਆ ਕਿ ਆਜ਼ਾਦ ਗਰੁੱਪ 2027 ਵਿੱਚ ਤਰਨ ਤਾਰਨ ਦੀ ਰਾਜਨੀਤੀ ਤੈਅ ਕਰੇਗਾ?
ਵੇਖੋ, ਇਹ ਤਾਂ ਸੱਚੇ ਪਾਤਸ਼ਾਹ ਦੀ ਆ ਰਹਿਮਤ ਆ। ਵੇਖੋ, ਦਿਲੋਂ ਤੇ ਤਮੰਨਾ ਸਾਡੇ ਇਹੋ ਹੀ ਆ ਵੀ ਸਾਡਾ ਗਰੁੱਪ ਹੀ ਐਮਐਲਏ ਦਾ ਤਾਜ ਜਿਹੜਾ ਉਹ ਜਿਹਦੇ ਸਿਰ ਤੇ ਵੀ ਰੱਖੇ, ਸਾਡਾ ਗਰੁੱਪ ਹੀ ਰੱਖੇ ਜੀ।
ਅੱਜ ਜਿਹੜੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚੀ, ਉਹਨਾਂ ਨੂੰ ਕੀ ਕਹਿਣਾ?
ਮੈਂ ਉਹਨਾਂ ਦਾ ਧੰਨਵਾਦ ਕਰੂੰਗਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਚੋਂ ਵੀ ਉਹਨਾਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਇੱਥੇ ਹਾਜ਼ਰ ਹੋਏ ਆ। ਮੈਂ ਉਹਨਾਂ ਦਾ ਧੰਨਵਾਦ ਕਰੂੰਗਾ। ਦੱਸੋ, ਹੋਰ ਕੁਝ ਬੋਲੋ।
ਜੀ, ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਪਾਰਟੀ ਵੀ ਇਸ ਵਕਤ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਸਟੈਂਡ ਕਰ ਰਹੀ ਹੈ, ਕੀ ਤੁਸੀਂ ਉਹਨੂੰ ਸਮਰਥਨ ਕਰੋਗੇ ਕਿ ਜਾਂ ਉਹਨਾਂ ਤੋਂ ਅਲੱਗ ਰਹੋਗੇ?
ਇਹ ਤੇ ਲੋਕਤੰਤਰ ਹੈ ਨਾ ਜੀ। ਜੇ ਸਾਡੀ ਵਿਚਾਰਧਾਰਾ ਉਹਨਾਂ ਨਾਲ ਰਲ ਗਈ, ਜਿਹਦੇ ਨਾਲ ਵੀ ਰਲ ਗਈ, ਸਾਡੀ ਜਿਹਦੇ ਨਾਲ ਵਿਚਾਰਧਾਰਾ ਰਲ ਗਈ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਭਾਈ ਅੰਮ੍ਰਿਤਪਾਲ ਹੋਵੇ, ਜਿਹਦੇ ਨਾਲ ਵਿਚਾਰਧਾਰਾ ਰਲੂਗੀ, ਜੋ ਅਸੀਂ ਚਾਹੁੰਦੇ ਆ, ਜੇ ਸਾਡੇ ਮੁਤਾਬਕ ਉਹ ਸਾਨੂੰ ਭਰੋਸਾ ਦੇਣਗੇ ਤਾਂ ਅਸੀਂ ਉਹਨੂੰ ਸਮਰਥਨ ਦੇ ਦਾਂਗੇ, ਭਾਵੇਂ ਉਹ ਬਹੁਜਨ ਸਮਾਜ ਪਾਰਟੀ ਦੀ ਕਿਉਂ ਨਾ ਹੋਵੇ। ਹਾਂ।
ਸੱਤਾ ਵਿੱਚ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਵੀ ਇਹੋ ਵਾਅਦੇ ਕੀਤੇ ਸੀਗੇ ਕਿ ਜਿਹੜੀ ਆ ਪਰਚੇ ਦੀ ਰਾਜਨੀਤੀ ਖਤਮ ਕੀਤੀ ਜਾਊਗੀ, ਵੀਆਈਪੀ ਕਲਚਰ ਖਤਮ ਕੀਤਾ, ਪਰ ਉੱਥੇ ਕੁਝ ਵੀ ਨਹੀਂ ਹੋਇਆ। ਕਿ ਆਪਣੀ ਪਾਰਟੀ ਕੱਲ੍ਹ ਨੂੰ ਸਮਰਥਨ ਕਰ ਸਕਦੀ ਜੇ ਉਹ ਤੁਹਾਡੀ ਗੱਲਾਂ ਮੰਨ ਜਾਂਦੇ?
ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਆ, ਗੱਲ ਪਾਰਟੀ ਦੀ ਨਹੀਂ, ਗੱਲ ਪਾਰਟੀ ਦੀ ਨਹੀਂ ਗੀ, ਗੱਲ ਮੋਹਤਬਰ ਦੀ ਆ। ਅੱਗੇ ਤਰਨ ਤਾਰਨ ਸ਼ਹਿਰ ਦੇ ਵਿੱਚ ਅਸੀਂ ਆਪਣੇ ਅੱਠ ਕੌਂਸਲਰ ਜਿਹੜੇ ਆ, ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਹੀ ਅਸੀਂ ਸਮਰਥਨ ਇਸ ਕਰਕੇ ਦਿੱਤਾ ਸੀ ਵੀ ਇਹ ਅੱਠ ਕੌਂਸਲਰਾਂ ਦੇ ਸ਼ਹਿਰ ਦੇ ਵਿੱਚ ਕੰਮ ਹੋਣ ਤੇ ਸਾਰੇ ਸ਼ਹਿਰ ਦਾ ਵਿਕਾਸ ਹੋਵੇ। ਸਾਡੀ ਲੜਾਈ ਕਿਸੇ ਪਾਰਟੀ ਨਾਲ ਨਹੀਂ ਜੀ ਹੈਗੀ।
ਸਰ, ਤੁਹਾਨੂੰ ਲੱਗਦਾ
ਹਾਲਾਂਕਿ ਕਾਂਗਰਸ ਨੇ ਅਕਾਲ ਤਖਤ ਤੇ ਅਟੈਕ ਕੀਤਾ ਜੇ, ਪਰ ਮੈਂ ਤੁਹਾਨੂੰ ਕਹਿੰਦਾ ਵੀ ਸਾਡੀ ਪਾਰਟੀ ਦਾ ਵਿਚਾਰ, ਸਾਡੀ ਲੜਾਈ ਕੰਮਾਂ ਦੀ ਜੇ, ਸਾਡੀ ਮੁਸ਼ਕਲ ਕੰਮਾਂ ਦੀ ਆ, ਸਾਡੀ ਮੁਸ਼ਕਲ ਪਰਚਿਆਂ ਦੀ ਆ। ਜਿਹੜਾ ਸਾਨੂੰ ਬੰਦਾ ਭਰੋਸੇਯੋਗ ਲੱਗੂਗਾ, ਕਿਸੇ ਪਾਰਟੀ ਦਾ ਵੀ ਹੋਵੇ।
ਪ੍ਰਧਾਨ ਜੀ।
ਪੰਮਾ ਜੀ।
ਇੱਕ ਮਿੰਟ। ਪ੍ਰਧਾਨ ਜੀ, ਹਰ ਲੀਡਰ ਜਦੋਂ ਵੀ ਤਰਨ ਤਾਰਨ ਦੇ ਵਿੱਚ ਆਉਂਦਾ ਹੈ, ਵਾਅਦਾ ਕਰਦਾ ਹੈ ਕਿ ਮੈਂ ਲੋਕਾਂ ਦੀ ਗੱਲ ਕਰਾਂਗਾ। ਜਦੋਂ ਸੱਤਾ ਦੇ ਵਿੱਚ ਆ ਜਾਂਦਾ ਹੈ, ਫਿਰ ਲੋਕਾਂ ਦੀ ਗੱਲ ਭੁੱਲ ਕੇ ਆਪਣੀ ਜੇਬ ਦੀ ਗੱਲ ਹੋਣ ਲੱਗ ਪੈਂਦੀ ਹੈ। ਕਿਤੇ ਆਜ਼ਾਦ ਗਰੁੱਪ 'ਚ ਇਦਾਂ ਤਾਂ ਨਹੀਂ ਹੋਏਗਾ?
ਨਹੀਂ, ਜਿਨ੍ਹਾਂ ਨੇ ਪਹਿਲਾਂ ਇਹ ਕੰਮ ਕੀਤਾ, ਉਹਦੀ ਕੁਰਸੀ ਲੱਭੋ ਕਿੱਥੇ ਆ?
ਕਿਉਂਕਿ ਤੁਸੀਂ ਵੀ
ਮੈਂ ਕਿਹਾ ਜੇ ਸਾਡੀ ਵਾਰੀ ਆਊ ਤੇ ਤਖਤਾ ਇਹ ਵੀ ਪੁੱਠਾ ਕਰ ਦੇ, ਕਿਤੇ ਲੰਮਾ ਸਮਾਂ ਹੈ, 5 ਸਾਲ ਬਾਅਦ ਤੇ ਵੇਲਾ ਆ ਜਾਣਾ। ਬਾਕੀ ਦੂਜੀ ਗੱਲ, ਇਹਨਾਂ ਨੇ ਤਾਂ ਨਹੀਂ ਕਰਨਾ, ਇਹਨਾਂ 'ਚ ਕੋਈ ਲੀਡਰ ਨਹੀਂ ਹੈਗਾ, ਇਹਨਾਂ 'ਚ ਕੋਈ ਲੀਡਰ ਨਹੀਂ ਹੈਗਾ।
ਮੈਂ ਕਰ ਰਿਹਾ ਤੁਹਾਨੂੰ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਤੁਹਾਨੂੰ ਪਿੱਛੇ ਰੱਖ ਕੇ ਕਿਸੇ ਹੋਰ ਨੂੰ ਅੱਗੇ ਲਾਇਆ ਜਾਂਦਾ, ਕਿਤੇ ਫੁੱਟ ਦਾ ਕਾਰਨ ਬਣ ਕੇ ਇਹ ਵੀ ਆਜ਼ਾਦ ਗਰੁੱਪ
ਮੈਂ ਇਹ ਗੱਲ ਦਾ ਜਵਾਬ
ਅੰਦਰ, ਮੈਂ ਮਾਨਕ ਜੀ, ਇੱਕੋ ਮਿੰਟ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਇਹ ਪੀੜ ਸਾਰੇ ਅੰਦਰ ਹੁੰਦੀ ਆ। ਤੇਰਾ ਬਿਆਨ ਨਾ ਦਿੱਤਾ, ਮੈਂ ਇਹਨੂੰ ਜਵਾਬ ਦਿੱਤਾ, ਗੁੱਸਾ ਤੈਨੂੰ ਵੀ ਚੜ੍ਹ ਜਾਣਾ। ਇਹ ਤੇ ਹਰ ਇਨਸਾਨ 'ਚ ਹੁੰਦੀ ਕਿ ਮੇਰੀ ਪੁੱਛ ਪੜਤਾਲ ਹੀ ਹੋਵੇ, ਜਿੱਦਾਂ ਮੈਂ ਵੀਰ ਨੂੰ ਡੱਕ ਕੇ ਆਪ ਬੋਲੀ ਜਾਂਦਾ, ਠੀਕ ਆ, ਇਹ ਹਰ ਬੰਦੇ ਦੇ ਅੰਦਰ ਹੁੰਦੀ ਆ। ਪਰ ਇੱਕ ਗੱਲ ਮੈਨੂੰ ਦੱਸ ਦਿਓ, ਜਿੰਨੇ ਵੀ ਤਰਨ ਤਾਰਨ ਹਲਕੇ ਦੇ ਅੱਜ ਤੱਕ ਐਮਐਲਏ ਬਣੇ ਆ, ਉਹਨਾਂ 'ਚ ਕੋਈ ਸਰਪੰਚ ਹੈਗਾ ਸੀ? ਕਿਸੇ ਨੇ ਭਾਂਡੇ ਨਹੀਂ ਧੋਤੇ ਲੋਕਾਂ ਦੇ, ਕਿਸੇ ਨੇ ਹੱਥ ਨਹੀਂ ਜੋੜੇ, ਕਿਸੇ ਨੇ ਮੰਜੇ ਕੁਰਸੀਆਂ ਨਹੀਂ ਡਾਹੇ। ਇਹ ਗਰੁੱਪ ਨੇ ਮੰਜੇ ਕੁਰਸੀਆਂ ਡਾਹੇ ਆ ਬੂਹੇ ਅਗਾੜੀ ਵੀਰੇ।
ਅਗਨੀਹੋਤਰੀ ਵੀ ਕਹਿੰਦੇ ਪਿੰਡ ਦੇ ਵਿੱਚ ਸਰਪੰਚ ਰਹੇ ਸੀਗੇ।
ਤੇ ਫਿਰ ਮਗਰਲੇ ਬੰਨੋਂ ਸ਼ਹਿਰ ਦਾ ਪਰਚਾ ਵੀ ਕਰੋੜਾਂ ਦਾ ਉਹਨਾਂ ਦਾ ਹੀ ਹੋਇਆ ਸੀ। ਜੇ ਕੀਤਾ ਤੇ ਲੱਭੋ ਕਿੱਥੇ ਪਰਿਵਾਰ ਉਹਨਾਂ ਦਾ।
ਸੱਤਾ ਧਿਰ ਕਹਿੰਦੀ ਆ ਕਿ ਕਈ ਗਰੁੱਪ ਬਣਦੇ ਆਏ ਤੇ ਕਈ ਚਲੇ ਗਏ, ਇਹ ਵੀ ਉਹਨਾਂ ਦੇ ਵਿੱਚੋਂ ਇੱਕ ਆਜ਼ਾਦ ਗਰੁੱਪ ਹੈ।
ਵੇਖੋ ਜੀ, ਇਹ ਤੇ ਸਮਾਂ ਦੇ ਸਾਰੇ ਸਥਿਤੀਆਂ ਨੂੰ ਪਰਿਵਰਤਨ ਕਰ ਦਿੰਦਾ।
ਅਜ਼ਾਦ ਗਰੁੱਪ ਤਾਂ ਹੀ ਪੈਦਾ ਹੋਇਆ ਜੇ ਇਹਨਾਂ ਲੋਕਾਂ ਨੇ, ਪਿਛਲਿਆਂ ਨੇ, ਐਮਐਲਏ ਨੇ ਕੋਈ ਚੰਗਾ ਕੰਮ ਉਸ ਲੈਵਲ ਦੀ ਲੋਕਾਂ ਦੀਆਂ ਆਸਾਂ ਤੇ ਖਰੇ ਨਹੀਂ ਉਤਰੇ।
ਇਹ ਵੀ ਗੱਲ ਚਰਚਾ ਦੇ ਵਿੱਚ ਹੈ ਕਿ
ਮੈਂ ਵਾਰੀ ਦੇ ਦਾਂ ਆਪਣੇ ਨਾਲ ਦਿਆਂ ਨੂੰ?
ਨਹੀਂ ਸਰ।
ਸਰਪੰਚਾਂ ਨੇ।
ਇਹ ਮੇਰੇ ਨਾਲ ਕਿਸੋਂ ਨਵਾਜ਼ ਹੈ ਨਾ, ਮੇਰੇ ਬਰਾਬਰ ਦੇ ਆ।
ਨਹੀਂ ਜੀ, ਕੋਈ ਨਹੀਂ, ਉਹਨਾਂ ਵਾਸਤੇ ਹੀ ਸਵਾਲ ਹੈ।
ਮੁੜ ਕੇ ਤੁਹਾਡੇ ਕੋਲ ਸਵਾਲ ਹੀ ਨਾ ਮੁੱਕ ਜਾਣ।
ਨਹੀਂ ਮੁੱਕਦੇ।
ਸਵਾਲ ਨਹੀਂ ਮੁੱਕਦੇ ਸਾਡੇ। ਚਰਚਾ ਇਹ ਕਿ ਪਿੰਡਾਂ ਦੇ ਵਿੱਚ ਜਿੰਨੇ ਵੀ ਸਰਪੰਚ ਬਣੇ ਸੀ, ਉਹਨਾਂ ਵੱਲੋਂ ਘਪਲੇਬਾਜ਼ੀਆਂ ਕੀਤੀਆਂ ਗਈਆਂ, ਜਿਸ ਕਰਕੇ ਅਜ਼ਾਦ ਗਰੁੱਪ ਵੀ ਉਸੇ ਖੱਲ ਨੂੰ ਬਚਾਉਣ ਕਰਕੇ ਬਣਿਆ ਹੋਵੇ।
ਵੇਖੋ ਜੀ, ਜਿਹਦਾ ਇੱਕ ਕਹਾਵਤ ਆ, ਹੱਥ ਨਾ ਅੱਪੜੇ ਤੇ ਥੂਹ ਕੌੜੀ। ਠੀਕ ਹੈ ਜੀ, ਘਪਲੇਬਾਜ਼ੀ ਸਰਪੰਚ ਨਹੀਂ ਕੋਈ ਕਰਦਾ ਹੁੰਦਾ। ਮੈਨੂੰ ਨਹੀਂ ਪਤਾ ਤੁਹਾਨੂੰ ਸਰਪੰਚੀ ਦੀ ਕੰਮ ਬਾਰੇ ਤੁਹਾਡਾ ਕੋਈ ਨੌਨ ਹੈ ਜਾਂ ਨਹੀਂ, ਜਾਂ ਤੁਸੀਂ ਕਿ ਪਿਆਰ ਪਾਇਆ ਕਿ ਸਰਪੰਚ ਨਾਲ ਕਿ ਨਹੀਂ ਪਾਇਆ। ਸਰਪੰਚ ਦੇ ਨਾਲ ਸੈਕਟਰੀ ਹੁੰਦਾ, ਸੈਕਟਰੀ ਦੇ ਕੰਮ ਕਰਨ ਤੋਂ ਪਹਿਲਾਂ ਜੇਈ ਐਸਟੀਮੇਟ ਬਣਾਉਂਦਾ, ਬੀਡੀਓ ਸਾਹਿਬ ਸਾਰੇ ਪ੍ਰੋਸੀਜਰ ਚੋਂ ਲੰਘਦੇ ਆ ਜੀ। ਇਹ ਘਪਲੇਬਾਜ਼ੀ ਜਿਹੜੀ ਹੁੰਦੀ ਨਾ, 2-4% ਕੋਈ ਠੱਗ ਬੰਦੇ ਹੁੰਦੇ ਆ, ਉਹ ਭੋਲੇ ਭਾਲੇ ਸਰਪੰਚਾਂ ਨੂੰ ਅਨਪੜ੍ਹ ਹੋਣ ਕਰਕੇ ਅੰਗੂਠੇ ਲਵਾ ਕੇ ਕਰ ਲੈਂਦੇ ਆ ਤੇ ਸਿਹਰਾ ਜਿਹੜਾ ਉਹ ਸਰਪੰਚ ਦੇ ਸਿਰ ਮੜ੍ਹ ਦਿੰਦੇ ਆ, ਕਿਉਂਕਿ ਇਹ ਪ੍ਰਸ਼ਾਸਨ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਇਹ ਲੀਡਰਾਂ ਦੀ ਜਿਹੜੇ ਉਤਲੇ ਬੈਠੇ ਨਾ ਬੜੇ ਬੜੇ ਲੀਡਰ, ਉਹਨਾਂ ਦੀ ਛਤਰ ਛਾਇਆ ਜੀ ਜੋ ਹੁੰਦੇ ਘਾਲੇ ਮਾਲੇ ਹੋ ਜਾਂਦੇ ਆ।
ਪ੍ਰਧਾਨ ਜੀ, ਸਾਰੇ ਸਰਪੰਚ ਤੇ ਅਨਪੜ੍ਹ ਨਹੀਂ ਗੇ।
ਆਜ਼ਾਦ ਗਰੁੱਪ ਫਿਰ ਅਨਪੜ੍ਹ ਸਰਪੰਚ ਬਣਾਉਣ ਤੋਂ ਗੁਰੇਜ਼ ਕਰੇਗਾ ਅੱਗੇ ਤੋਂ?
ਬਿਲਕੁਲ ਜੀ, ਬਿਲਕੁਲ, ਪੜ੍ਹੇ ਲਿਖੇ।
ਸੱਤਾ ਧਿਰ ਆਖਦੀ ਹੈ ਕਿ ਬਦਮਾਸ਼ਾਂ ਦਾ ਗਰੁੱਪ ਹੈ, ਤੁਸੀਂ ਕੀ ਕਹਿੰਦੇ ਜੋ?
ਗੱਲ ਆ ਵੀ ਜਦੋਂ ਕੁਰਸੀ ਆਪਣੀ ਖੁੱਸਦੀ ਦਿਸੇ ਨਾ, ਮੇਰੇ ਨਾਲ ਕਹੋਗੇ ਪ੍ਰੂਫ ਦੇ ਸਮੇਤ ਤੁਹਾਨੂੰ ਦੇ ਦੂੰਗਾ। ਇਦਾਂ ਦੇ ਸਰਪੰਚ ਵੀ ਆ ਜਿਹੜੇ 40-40 ਕਰੋੜ ਦੀ ਟਰਨਓਵਰ ਕਮਾਉਂਦਾ ਆ। ਮੇਰੇ ਨਾਲ ਇਦਾਂ ਦੇ ਸਰਪੰਚ ਵੀ ਆ ਜਿਨ੍ਹਾਂ ਨੇ ਆੜ੍ਹਤਾਂ ਖੋਲ੍ਹੀਆਂ। ਮੇਰੇ ਨਾਲ ਇਦਾਂ ਦੇ ਸਰਪੰਚ ਵੀ ਆ ਜਿਨ੍ਹਾਂ ਫੈਕਟਰੀਆਂ ਖੋਲ੍ਹੀਆਂ। ਮੇਰੇ ਨਾਲ ਨਾ ਕਹਿ ਲਓ, ਆਜ਼ਾਦ ਗਰੁੱਪ ਨਾਲ ਕਹਿ ਲਓ। ਆਜ਼ਾਦ ਗਰੁੱਪ ਨਾਲ ਸਰਪੰਚ ਇਦਾਂ ਦੇ ਵੀ ਆ ਜਿਨ੍ਹਾਂ ਨੇ ਆੜ੍ਹਤਾਂ ਖੋਲ੍ਹੀਆਂ। ਆਜ਼ਾਦ ਗਰੁੱਪ ਦੇ ਸਰਪੰਚ ਇਦਾਂ ਦੇ ਵੀ ਜਿਨ੍ਹਾਂ ਦੇ ਬਾਪੂਆਂ ਨੇ ਮਿਹਰ ਕਰਕੇ 40-40, 50-50 ਕਿੱਲੇ ਪੈਲੀ ਵੀ ਬਣਾਈ, ਜ਼ਮੀਨ ਜਾਇਦਾਦ ਵੀ ਆ। ਇੰਨੀਆਂ ਜਾਇਦਾਦਾਂ ਦੇ ਮਾਲਕ ਜਦੋਂ ਬੰਦੇ ਉੱਠ ਖੜ੍ਹੇ ਹੋਣ ਤੇ ਇਹਨਾਂ ਲੀਡਰਾਂ ਦੀ ਚੌਧਰ ਖਤਰੇ 'ਚ ਪੈਂਦੀ ਹੋਵੇ, ਸਾਨੂੰ ਕੋਈ ਸਲਾਮ ਨਹੀਂ ਕਰਦਾ। ਉਲਟਾ ਇਹ ਗੱਲ ਕਹੀ ਵੀ ਸਾਡੇ ਘਰ ਆਣ ਕੇ ਸਤਿ ਸ੍ਰੀ ਅਕਾਲ ਬੁਲਾਓ।
ਪੰਮਾ ਜੀ,
ਇੱਕ ਸਰਪੰਚ ਦੇ ਮੈਂ ਘਰ ਚਲੇ ਗਿਆ, ਇੱਕ ਲੀਡਰ ਆ ਗਿਆ ਜੀ, ਸਰਪੰਚ ਦੇ ਘਰ ਚਲੇ ਗਿਆ ਤੇ ਉਹਨੇ ਪਾਣੀ ਦੀ ਫਰਮਾਇਸ਼ ਕੀਤੀ, ਉਹਦਾ ਉਹ ਨਲਕੇ ਨਾਲ ਗਲਾਸ ਵੱਜਾ। ਇਹ ਹਕੀਕਤ ਜੇ, ਗੁਰੂ ਮਹਾਰਾਜ ਚਲੇ ਗਏ ਆ। ਘੈਂਟ ਸਰਪੰਚ ਆ, ਪੂਰਾ ਹੋ ਗਿਆ ਦੁਨੀਆ ਤੋਂ। ਉਹਨੇ ਪਾਣੀ ਪੁੱਛਿਆ, ਆਂਹਦਾ ਯਾਰ ਪਾਣੀ ਪੂਣੀ ਪਿਆ? ਆਂਹਦਾ ਪਾਣੀ ਆ ਉਹ ਨਲਕੇ ਦੇ ਗਲਾਸ ਬੱਝਾ ਸੰਗਲੀ ਪਾ ਕੇ, ਜਿੱਦਾਂ ਤੁਹਾਡੇ ਘਰ ਬੱਝਾ ਹੁੰਦਾ, ਪਾਣੀ ਪੀਣਾ ਉੱਥੋਂ ਪੀ ਲਓ। ਇਹ ਕਰਕੇ ਸਰਪੰਚ ਸਾਰੇ ਕਲਾਕਾਰ ਹੀ ਆ, ਇਹ ਠੱਗ ਨਹੀਂ ਗੇ, ਇਹ ਟੈਨਸ਼ਨ ਨਾ ਲਓ।
ਪੰਮਾ ਜੀ, ਇੱਕ ਸਮਾਂ ਸੀ ਜਦੋਂ ਤੁਸੀਂ ਵੀ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਸੀ।
ਨਹੀਂ ਜੀ, ਬਿਲਕੁਲ ਗਲਤ ਹੈ ਜੀ।
ਸਰ, ਤੁਹਾਡੇ ਅੱਠ ਕੌਂਸਲਰਾਂ ਨੇ ਸਮਰਥਨ
ਸਾਡੇ ਕੌਂਸਲਰਾਂ ਨੇ, ਸ਼ਹਿਰ ਵਾਲਿਆਂ, ਸ਼ਹਿਰ ਵਾਸੀਆਂ ਨੇ ਮੰਗ ਰੱਖੀ ਸੀ ਵੀ ਤੁਸੀਂ ਆਪਣੇ ਆਜ਼ਾਦ ਗਰੁੱਪ ਕਰਕੇ ਵਿਰੋਧਤਾ ਨਾ ਕਰੋ, ਤੁਸੀਂ ਪਿੱਛੇ ਹਟ ਜਾਓ। ਅਸੀਂ ਆਪਣੇ ਆਜ਼ਾਦ ਜਿਹੜੇ ਕੌਂਸਲਰ ਉਹਨਾਂ ਨੂੰ ਆਜ਼ਾਦ ਕਰਤਾ ਸੀ ਵੀ ਅਗਰ ਸ਼ਹਿਰ ਵਾਸੀਆਂ ਦਾ 10 ਸਾਲ ਤੋਂ ਜਿਹੜਾ ਸੰਤਾਪ ਭੋਗਣ ਦਾ ਆ, ਉਹ ਸੰਤਾਪ ਨੂੰ ਜਿਹੜੀ ਡਿਵੈਲਪਮੈਂਟ ਤੋਂ ਜਿਹੜੇ ਹਾਲਾਤ ਪਹਿਲਾਂ 10-15 ਸਾਲ ਕਿਤੇ ਹੋ ਗਏ ਆ, ਕੰਮ ਹੋ ਗਏ, ਉਹ ਕੰਮ ਰੁਕੇ ਸੀ। ਉਹਨਾਂ ਕੰਮ ਨੂੰ ਨਾ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ, ਨਾ ਕਿ ਆਮ ਆਦਮੀ ਨੂੰ, ਅਸੀਂ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਇੱਕ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਸੀ ਕਿ ਪ੍ਰਧਾਨ ਬਣਾ ਲਿਆ ਜਾਏ। ਸਾਡਾ ਆਮ ਆਦਮੀ ਪਾਰਟੀ ਕਿਸੇ ਨਾਲ ਵੀ ਸਮਰਥਨ ਨਹੀਂ ਹੈਗਾ।
ਪਰ ਸਮਰਥਨ ਦੇਣ ਦੇ ਬਾਵਜੂਦ ਇੰਨੀ ਲੰਮੀ ਮਤਲਬ ਜਿਹੜੀ ਆ ਪ੍ਰਧਾਨ ਬਣਾਉਣ ਦੀ ਪ੍ਰਕਿਰਿਆ ਦਾ ਲਮਕਣਾ, ਕਿਤੇ ਨਾ ਕਿਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਵਰਸਸ ਲਾਲਜੀਤ ਸਿੰਘ ਭੁੱਲਰ ਆਪਸ 'ਚ ਜਿਹੜੇ ਆ ਉਹ ਉਲਝ ਗਏ ਨੇ।
ਆਪਣੀ ਦੋਨਾਂ ਨਹੀਂ ਜੇ ਬਣਦੀ, ਜੇ ਬਣਦੀ ਹੁੰਦੀ ਮੈਂ ਤੁਹਾਨੂੰ ਪੁੱਛ ਕੇ ਦੱਸ ਦਿੰਦਾ। ਨਾ ਉਹਨਾਂ ਮੈਨੂੰ ਟੈਲੀਫੋਨ ਕੀਤਾ ਭਲਿਆਂ ਲੋਕਾਂ ਨੇ ਤੇ ਨਾ ਮੈਂ ਡਰਦਿਆਂ ਕੀਤਾ। ਤਾਂ ਤੇ ਮੈਨੂੰ ਪਹਿਲਾਂ ਹੀ ਯਾਦ ਵਾਲਾ ਦੱਸਤਾ, ਜਿਹੜੇ ਡੈਫੀਨੇਸ਼ਨ ਦੇਤੀ, ਮੈਂ ਤੇ ਡਰਦਾ ਫਿਰਦਾ ਉਹਨਾਂ ਤੋਂ। ਇਹ ਕਰਕੇ ਉਹਨਾਂ ਮੈਨੂੰ ਨਹੀਂ ਜੇ ਫੋਨ ਲਾਇਆ, ਮੈਂ ਉਹਨਾਂ ਨੂੰ ਨਹੀਂ ਲਾਇਆ। ਇਹ ਸਵਾਲ ਮੈਂ ਤੁਹਾਨੂੰ ਨੰਬਰ ਲੱਭ ਕੇ ਦੇ ਦੂੰਗਾ ਤੁਹਾਡੇ WhatsApp ਤੇ, ਤੇ ਨੈਟ ਤੋਂ ਨੈਟ ਉਹਦੇ ਨਾਲ ਗੱਲ ਕਰ ਲਿਓ ਜੀ। ਮੈਨੂੰ ਨਹੀਂ ਪਤਾ ਉਹਨਾਂ ਬਣਾਉਣਾ ਨਹੀਂ ਬਣਾਉਣਾ। ਸਾਡਾ ਕੰਮ ਹੀ ਸਹਿਯੋਗ ਦੇਣਾ। ਅਗਰ ਅਸੀਂ ਸਹਿਯੋਗ ਨਾ ਦਿੰਦੇ, ਹਰ ਕਿਸੇ ਨੇ ਕਹਿਣਾ ਸੀ ਕਿ ਪਹਿਲੀਆਂ ਪਾਰਟੀਆਂ ਨੂੰ ਇਹਨਾਂ ਨੇ ਉਹ ਕੁਝ ਕੀਤਾ। ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ, ਸਾਡੇ ਅੰਦਰ ਹੋ ਸਕਦਾ ਜਿੰਨੇ
ਜੇਕਰ 2027 ਦੇ ਵਿੱਚ ਡਾਕਟਰ ਸੋਹਲ ਆ ਕੇ ਤੁਹਾਨੂੰ ਕਹਿਣ ਕਿ ਆਜ਼ਾਦ ਗਰੁੱਪ ਵੱਲੋਂ ਸਪੋਰਟ ਕਰੋ?
2027 ਚ?
2027 ਚ ਫਿਰ ਕਿਹੋ ਜਿਹਾ ਸਮਾਂ ਹੋਵੇਗਾ?
ਵੇਖੋ ਜੀ, ਮਾਲਕ ਉਹਨਾਂ ਦੀ, ਪਰਮਾਤਮਾ ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ। ਤੇ ਦੂਜੀ ਗੱਲ ਆ, ਇਹ ਤੇ ਸੰਗਤ ਫੈਸਲਾ ਕਰੂਗੀ ਨਾ। ਵੇਖੋ, ਹੱਕ ਹੈ, ਜੇ ਸਾਨੂੰ ਮੰਗਣਗੇ, ਕੋਈ ਵੀ ਮੰਗੇ, ਕਾਂਗਰਸ ਦਾ ਮੰਗੇ, ਅਕਾਲੀ ਦਲ ਦਾ ਮੰਗੇ, ਜੇ ਇਹਨਾਂ ਨਾਲ ਖਰੇ ਉਤਰਨਗੇ ਤੇ ਹਾਜ਼ਰ ਹੋ ਜਾਵਾਂਗੇ।
ਨਾਲੇ ਸਾਡੀ ਸਪੋਰਟ ਕੋਈ ਵੀ ਕਰ ਸਕਦਾ, ਭਾਵੇਂ ਡਾਕਟਰ ਸੋਹਲ ਕਰਦੇ, ਭਾਵੇਂ ਹੋਰ
ਆ ਕਰੋ ਜੀ ਗੱਲ।
ਹਾਂਜੀ ਭਾਜੀ, ਅੱਜ ਆਜ਼ਾਦ ਗਰੁੱਪ ਦੇ ਦਫ਼ਤਰ ਦਾ ਉਦਘਾਟਨ ਹੋਇਆ ਹੈ ਜੀ, ਤੁਹਾਡੇ ਵੱਲੋਂ ਕੀ ਕਹਿਣਾ?
ਇਹ ਬਹੁਤ ਵਧੀਆ ਐਪਰੀਸ਼ੀਏਟ ਕੀਤਾ ਜੀ ਸਾਰੀ ਜਨਤਾ ਨੇ। ਇਹ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਿੰਨੀ ਸੰਗਤ ਆਈ ਆ, ਤਕਰੀਬਨ ਸਾਰੀ ਤਰਨ ਤਾਰਨ ਹਲਕੇ ਦੀ ਸੰਗਤ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਔਰ ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ ਕਿ ਸਾਡੀ ਕੋਈ ਬਾਂਹ ਫੜਨ ਵਾਲਾ ਹੈਗਾ। ਜਿੱਦਾਂ ਕਿ ਸਰਪੰਚ ਹੋਣਾਂ ਨੇ ਦੱਸਿਆ ਤੁਹਾਨੂੰ ਕਿ ਅਸੀਂ ਸਿਆਸਤ ਬਾਅਦ ਦੀ ਗੱਲ ਆ, ਪਹਿਲਾਂ ਤਾਂ ਇਹ ਗੱਲ ਆ ਵੀ ਅਸੀਂ ਕਿਸੇ ਦੇ ਕੰਮ ਆ ਸਕਦੇ ਆ। ਇਹ ਦਫ਼ਤਰ ਖੋਲ੍ਹਿਆ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ। ਇੱਥੇ ਕੋਈ ਵੀ ਭੈਣ ਭਰਾ ਦਿਨ ਰਾਤ ਜਿਹੜਾ ਕਿ ਸੱਤਾ ਤੋਂ ਸਤਾਇਆ ਹੋਇਆ, ਸੱਤਾ ਧਿਰ ਤੋਂ ਸਤਾਇਆ ਹੋਇਆ ਵਾ, ਉਹ ਆ ਸਕਦਾ ਵਾ। ਅਸੀਂ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰਨ ਲਈ 24 ਘੰਟੇ ਇੱਥੇ ਤਤਪਰ ਰਵਾਂਗੇ ਜੀ।
ਆਜ਼ਾਦ ਗਰੁੱਪ ਇਕੱਲਾ ਹਲਕਾ ਤਰਨ ਤਾਰਨ ਹੀ ਵੇਖੇਗਾ ਕਿ ਜਾਂ ਪੂਰੇ ਤਰਨ ਤਾਰਨ ਜ਼ਿਲ੍ਹੇ ਨੂੰ ਵੇਖੇਗਾ?
ਜੇ ਮੈਂ ਥੋੜ੍ਹਾ ਜਿਹਾ ਪਿੱਛੇ ਜਾਵਾਂ, ਜਦੋਂ ਝਬਾਲ ਤੋਂ ਇੱਕ ਲਹਿਰ ਚੱਲੀ ਸੀ ਸ਼੍ਰੋਮਣੀ ਅਕਾਲੀ ਦਲ ਦੀ, ਸਰਦਾਰ ਸਰਮੁਖ ਸਿੰਘ ਝਬਾਲ, ਸਰਦਾਰ ਅਮਰ ਸਿੰਘ, ਸਰਦਾਰ ਜਸਵੰਤ ਸਿੰਘ ਹੋਣਾਂ ਨੇ ਜਦੋਂ ਇੱਕ ਛੋਟੀ ਜਿਹੀ ਚੰਗਿਆੜੀ ਲਾਈ ਸੀ ਨਾ, ਅੱਜ ਉਹ ਚੰਗਿਆੜੀ ਜਿਹੜੀ ਆ ਨਾ, ਪੂਰੇ ਰਾਜ ਦੇ ਵਿੱਚ ਸੱਤਾ ਪੰਜ ਵਾਰੀ ਹੰਢਾ ਚੁੱਕੀ ਆ। ਸੋ ਇਹ ਤੇ ਸਮੇਂ-ਸਮੇਂ ਦੀਆਂ ਗੱਲਾਂ ਵਾ, ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਕੀ ਪਤਾ ਅਸੀਂ ਦੇਸ਼ ਦੀ ਰਾਜਨੀਤੀ ਦੇ ਵਿੱਚ ਨਹੀਂ ਅਸੀਂ ਜਾਣਾ। ਸੋ ਇਹ ਕਹਿਣਾ ਅੱਜ ਦੇ ਵਿੱਚ ਮੁਸ਼ਕਲ ਆ, ਪਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਵੀ ਇਹ ਸਾਡੀਆਂ ਕੀ ਅਗਲੀਆਂ ਕਾਰਵਾਈਆਂ ਵਾ।
ਹਲਕੇ ਦੇ ਵਿੱਚ ਚਾਰ ਐਮਐਲਏ ਆ, ਉਹਨਾਂ ਦੇ ਵਿੱਚੋਂ ਇੱਕ ਕੈਬਨਿਟ ਮੰਤਰੀ ਆ। ਕਿਹੜੀਆਂ ਇਹੋ ਜਿਹੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਹੱਲ ਨਹੀਂ ਕਰ ਸਕੇ ਤੇ ਤੁਹਾਨੂੰ ਆਜ਼ਾਦ ਗਰੁੱਪ ਖੋਲ੍ਹਣਾ ਪੈ ਗਿਆ?
ਮੈਂ ਤਰਨ ਤਾਰਨ ਜ਼ਿਲ੍ਹੇ ਦੀ ਗੱਲ ਨਹੀਂ ਕਰਦਾ, ਮੈਂ ਤੇ ਪਹਿਲਾਂ ਇੱਥੋਂ ਦੀ ਗੱਲ ਕਰਦਾ, ਤਰਨ ਤਾਰਨ ਸ਼ਹਿਰ ਦੀ। ਇਹਨਾਂ ਕੋਲ ਅੱਜ ਤੱਕ ਤਰਨ ਤਾਰਨ ਸ਼ਹਿਰ ਦੇ ਵਿੱਚ ਪ੍ਰਧਾਨ ਨਹੀਂ ਬਣ ਸਕਿਆ। ਇਹ ਇੱਕ ਦੂਜੇ ਦੀਆਂ ਲੱਤਾਂ, ਤੁਹਾਡੇ ਰਾਹੀਂ ਸੁਣਨ ਦੇ ਵਿੱਚ ਹੈ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ।
ਸੋ ਦੂਜੀ ਗੱਲ, ਕੰਮ ਤੇ ਕੋਈ ਜਿਵੇਂ ਤਰਨ ਤਾਰਨ ਹਲਕੇ ਦੀ ਹਾਲੇ ਤੇ ਗੱਲ ਆਪਾਂ ਕਰੀਏ, ਕਿਉਂਕਿ ਬਾਹਰ ਨਾ ਜਾਈਏ, ਕਿਉਂਕਿ ਸੰਗਤ ਵੀ ਜਿਹੜੀ ਸਾਰੀ ਤਰਨ ਤਾਰਨ ਹਲਕੇ ਦੀ ਆ। ਤਰਨ ਤਾਰਨ ਹਲਕੇ ਦੇ ਵਿੱਚ ਤੇ ਨਾ ਕੋਈ ਸਰਪੰਚ ਇਹਨਾਂ ਕੋਲੋਂ ਬਣਿਆ, ਨਾ ਕੋਈ ਵਿਕਾਸ ਹੋਇਆ। ਜਿਹੜੇ ਸਕੂਲ ਆ, ਕਹਿੰਦੇ ਸੀ ਅਪਗ੍ਰੇਡ ਕਰਦੇ ਉਹਨੂੰ, ਦੋ ਦੋ ਤਿੰਨ ਥਾਂ ਕੰਧਾਂ ਦੇ ਉੱਤੇ ਕੱਲੀਆਂ ਕਰਕੇ ਤੇ ਉਹਨੂੰ ਕਹਿਤਾ ਜੀ ਅਪਗ੍ਰੇਡ, ਨਾ ਉੱਥੇ ਕੋਈ ਟੀਚਰ ਦਿਸਦਾ ਵਾ। ਜਿਹੜੇ ਹਸਪੀਟਲ ਦੀ ਗੱਲ ਆ, ਹਸਪੀਟਲ ਦੇ ਵਿੱਚ ਡਾਕਟਰ ਨਹੀਂ ਹੈਗੇ, ਸਕੂਲ ਦੇ ਵਿੱਚ ਟੀਚਰ ਨਹੀਂ ਹੈਗੇ, ਡੰਗਰਾਂ ਵਾਲੇ ਹਸਪੀਟਲ ਦੇ ਵਿੱਚ ਬਿਲਡਿੰਗ ਹੀ ਨਹੀਂ ਹੈਗੀ। ਸੋ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਕੁਝ ਕੀਤਾ।
ਸਰਕਾਰ ਨੇ ਕਿਹਾ ਸੀ 31 ਮਈ ਤੱਕ ਯੁੱਧ ਨਸ਼ਾ ਵਿਰੁੱਧ ਪੰਜਾਬ ਦੇ ਵਿੱਚੋਂ, ਹਰ ਪਿੰਡ ਦੇ ਵਿੱਚੋਂ, ਹਰ ਸ਼ਹਿਰ ਦੇ ਵਿੱਚੋਂ, ਹਰ ਕਸਬੇ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇਗਾ। ਕਿੱਦਾਂ ਦੇਖਦੇ, ਨਸ਼ਾ ਖਤਮ ਹੋ ਗਿਆ?
ਨਹੀਂ, ਤੇ ਤੁਸੀਂ ਦੱਸੋ ਨਾ ਪੱਤਰਕਾਰ ਵੀਰ ਜੇ। 31, ਮੈਂ ਦੱਸਣ ਲੱਗਾ, 31 ਮਈ ਕੱਲ੍ਹ ਲੰਘ ਗਈ ਆ। ਸੋ ਇਹਦੀ ਅਪਡੇਟ ਹੁਣ ਤੁਸੀਂ ਦਿਓ ਕਿ ਕੱਲ੍ਹ ਤੋਂ ਬਾਅਦ ਜੇ ਕੋਈ ਤੁਹਾਨੂੰ ਨਸ਼ਾ ਵੇਚਦਾ, ਨਸ਼ਾ ਪੀਂਦਾ ਦਿਸਦਾ ਵਾ, ਤੇ ਤੁਸੀਂ ਸਿੱਧਾ ਸਮਝ ਲਓ ਕਿ ਇਹ ਜਿਹੜਾ ਵਾ ਉਹਨਾਂ ਨਸ਼ਿਆਂ ਵਿਰੁੱਧ ਜਿਹੜਾ ਮਿਸ਼ਨ ਸੀਗਾ, ਉਹ ਫੇਲ ਹੋ ਗਿਆ।
ਧੰਨਵਾਦ ਜੀ, ਧੰਨਵਾਦ ਭਰਾ। ਇਹ ਲੋਕਾਂ ਦੀ ਮੁਸ਼ਕਲਾਂ ਵਾਸਤੇ ਹੀ ਹੱਲ ਕੱਢਿਆ ਗਿਆ ਵਾ, ਲੋਕਾਂ ਨੂੰ ਮੁਸ਼ਕਲ ਕੋਈ ਨਾ ਹੋਵੇ।
2027 ਬੜੀ ਦੂਰ ਹੈ, ਪਹਿਲਾਂ ਹੀ ਦਫ਼ਤਰ ਬਣਾ ਲੈਣਾ, ਕੀ ਇਹ ਰਣਨੀਤੀ ਕੀ ਹੈ?
ਕਿ ਆਪਾਂ, ਤੁਸੀਂ ਮੇਰੇ ਖਿਆਲ ਮੇਰੇ ਹਾਣੀ ਜੇ, ਸਾਨੂੰ ਵੀ ਸਰਪੰਚੀਆਂ ਕਰਦੇ 20-20 ਸਾਲ ਹੋ ਗਏ ਆ। ਕੋਈ ਇੱਥੋਂ ਖੇਡ ਸਟੇਡੀਅਮ ਵੇਖਿਆ ਹੋਵੇ ਤਾਂ, ਹਸਪਤਾਲਾਂ ਦਾ ਕੀ ਹਾਲ ਆ? ਕੋਈ ਸਰਕਾਰਾਂ ਤਿੰਨੇ ਹੰਢਾ ਲਈਆਂ, ਕੋਈ ਮਿਆਰ ਉੱਚਾ ਹੋਇਆ ਕਿਸੇ ਦਾ? ਮੈਂ ਤਾਂ ਸਪੋਰਟਸ ਨਾਲ ਜੁੜਿਆ, ਫੁੱਟਬਾਲ ਨਾਲ। ਸਾਡੇ ਬੱਚੇ ਪਟਿਆਲੇ ਜਾਂਦੇ ਆ, ਮਾਹਲਪੁਰ ਜਾਂਦੇ ਆ, ਜੇਸੀਡੀ ਫਗਵਾੜੇ ਜਾਂਦੇ ਆ, ਜਾਂਦੇ ਤਰਨ ਤਾਰਨ ਦੇ ਆ। ਤੇ ਸਾਡੀ ਤਰਾਸਦੀ ਆ ਕਿ ਕੋਈ ਖੇਡ ਸਟੇਡੀਅਮ, ਕੋਈ ਖੇਡ ਵਿੰਗ ਤਿਆਰ ਨਹੀਂ ਕਰ ਸਕੇ।
ਸਰ, ਹਰ ਵਾਰੀ ਸਟੇਡੀਅਮ ਜਾਂ ਖੇਡਾਂ ਦੀ ਗੱਲ ਹੁੰਦੀ ਆ, ਜਿੱਥੇ ਨਸ਼ੇ ਦੀ ਗੱਲ ਆ, ਪੰਜ ਦਰਿਆ ਜਿਹੜੇ ਮਿੱਠੇ ਪਾਣੀ ਦੇ ਤੇ ਛੇਵਾਂ ਦਰਿਆ ਜਿਹੜਾ ਨਸ਼ੇ ਦਾ, ਉਹਦੇ ਤੇ ਕਿ ਰਾਜਨੀਤੀ ਕਰਕੇ ਹਰ ਇੱਕ ਸਰਕਾਰ ਅੱਗੇ ਵਧ ਜਾਂਦੀ, ਪਰ ਤੁਹਾਡੀ ਸਰਕਾਰ ਇੱਥੇ ਕੀ ਕਰੇਗੀ?
ਪਹਿਲੀਆਂ ਸਰਕਾਰਾਂ ਵੀ ਸਟੇਜ ਤੇ ਬੜੇ ਬੁਲਾਰੇ ਕੀਤੇ ਉਹਨਾਂ, ਹੁਣ ਵੀ ਬੜਾ ਕੁਝ ਕਰਨ ਡਏ ਆ। ਬੱਚਿਆਂ ਨੂੰ ਕੋਈ ਰਾਹ ਦੇਣ ਦੀ ਲੋੜ ਆ, ਇੱਧਰ ਨੂੰ ਉਤਰੋ। ਜਿਸ ਤਰ੍ਹਾਂ ਮੈਂ ਪਰਸਨਲੀ ਜਿੱਦਾਂ ਕਿ ਫੁੱਟਬਾਲ ਨਾਲ ਰਿਲੇਟਡ ਆ, ਮੈਂ ਸ਼ੁਰੂ ਤੋਂ ਹੀ ਖੁਦ ਪਲੇਅਰ ਆ, ਮੈਂ ਪਿੰਡ 'ਚ ਇੰਟਰਨੈਸ਼ਨਲ ਲੈਵਲ ਤੇ ਪਲੇਅਰ ਪੈਦਾ ਕੀਤੇ ਆ। ਉਧਰ ਨੂੰ ਤੋਰਾਂਗੇ, ਬੱਚਿਆਂ ਦਾ ਧਿਆਨ ਉਧਰ ਨੂੰ ਹੋਊਗਾ ਤਾਂ ਆਟੋਮੈਟਿਕ ਨਸ਼ਾ ਛੱਡਣਗੇ। ਜੇ ਉੱਦਾਂ ਗੱਲਾਂ ਬਾਤਾਂ ਕਰਕੇ ਚੱਲ ਜਾਵਾਂਗੇ, ਹਰ ਪਿੰਡ ਚੱਲਣ ਡਿਆ ਕੰਮ, ਸਾਡੇ ਪਿੰਡ ਹੀ ਪਰਸੋਂ ਸੋਹਲ ਸਾਹਿਬ ਆਏ ਕਰਕੇ ਚਲੇ ਗਏ, ਉਹਦਾ ਗਰਾਊਂਡ ਲੈਵਲ ਤੇ ਹੱਲ ਹੀ ਕੋਈ ਨਹੀਂ ਨਾ ਹੈਗਾ।
ਲੱਗਦਾ ਕਿ ਸਰਕਾਰ ਗਰਾਊਂਡ ਲੈਵਲ ਤੇ ਕੁਝ ਨਹੀਂ ਕਰ ਰਹੀ, ਸਿਰਫ ਵਿਖਾਵਾ ਕਰ ਰਹੀ ਹੈ?
ਮੇਰੇ ਤੋਂ ਤੁਹਾਨੂੰ ਭਰਾਓ ਜ਼ਿਆਦਾ ਪਤਾ ਵਾ।
ਸਿੱਖਿਆ ਕ੍ਰਾਂਤੀ ਦੇ ਤਹਿਤ ਉਹਨਾਂ ਨੇ ਇੱਕ ਮੁਹਿੰਮ ਛੇੜੀ ਸੀ ਕਿ ਉਹ ਇੱਕ ਜਿਹੜੇ ਉਹ ਉਦਘਾਟਨ ਵਾਲੇ ਪੱਥਰ ਤੱਕ ਹੀ ਸੀਮਿਤ ਰਹਿ ਗਈ ਹੈ।
100% ਜੀ, ਪੱਥਰ ਤੱਕ ਹੀ ਸੀਮਿਤ ਰਹਿ ਗਈ। ਉਹ ਵੀ ਪੁਰਾਣੇ ਪੱਥਰ ਬਣੇ ਆ, ਉਹਨਾਂ ਨੂੰ ਪੇਂਟ ਪੂੰਟ ਕਰਕੇ ਲਾਤਾ ਨਾ, ਜੋ ਕਲੀਅਰ ਹੈ, ਜੋ ਅਸਲੀਅਤ ਹੈ, ਸੱਚ ਆ। ਓਕੇ, ਧੰਨਵਾਦ ਭਰਾ ਜੀ, ਧੰਨਵਾਦ।
ਭਰਾਵਾ ਨਹੀਂ ਆਪਣੇ
ਸਾਹਿਲ, ਉਹ ਯਾਰ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਗੁਰੂ ਸਾਹਿਬ ਦਾ ਚਰਨ ਪਾਏ ਗਏ ਨੇ, ਇੱਥੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ ਅੱਜ ਅਜ਼ਾਦ ਗਰੁੱਪ ਵੱਲੋਂ।
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਆ, ਜਿਹੜਾ ਤਰਨ ਤਾਰਨ ਨੇ ਅੱਜ ਇੱਕ ਜਿਹੜਾ ਦਫ਼ਤਰ ਦਾ ਉਦਘਾਟਨ ਸੀਗਾ, ਉਹ ਇੱਕ ਰੈਲੀ ਦੇ ਰੂਪ ਦੇ ਵਿੱਚ ਜਿਹੜਾ ਇੱਥੇ ਮਾਹੌਲ ਬਣ ਚੁੱਕਾ ਵਾ। ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਨਾਲ ਇੱਥੇ ਜਿਹੜੀ ਸੰਗਤ ਇੱਥੇ ਪਹੁੰਚੀ ਆ, ਜੋ ਪਿਆਰ ਕਰਨ ਵਾਲੇ, ਅਜ਼ਾਦ ਗਰੁੱਪ ਨੂੰ ਪਿਆਰ ਕਰਨ ਵਾਲੀ ਜਿਹੜੀ ਸੰਗਤ ਆ ਇੱਥੇ, ਉਹ ਅੱਜ ਪੂਰੇ ਸ਼ਹਿਰ ਦੇ ਹੋਰ ਪਿੰਡਾਂ ਦੇ ਸੰਗਤਾਂ ਦੇ ਹੁੰਮ ਹੁਮਾ ਕੇ ਇੱਥੇ ਪਹੁੰਚੇ ਨੇ। ਤੇ ਜਿਹੜੇ ਇਹ ਬਿਨ ਸੱਦਿਆ ਇੱਥੇ ਆਏ ਆ, ਸਾਰੇ ਆਏ ਆ, ਕਿਸੇ ਨੂੰ ਕੋਈ ਐਦਾਂ ਦਾ ਨਹੀਂ ਹੈਗਾ ਕਿ ਸਪੈਸ਼ਲ ਕੋਈ ਦਿੱਤਾ, ਇਹ ਸਾਰੇ ਆਪ ਇੱਥੇ ਹਮਾਰੇ ਪਹੁੰਚੇ।
ਅਜ਼ਾਦ ਗਰੁੱਪ ਕੀ ਆਉਣ ਵਾਲੇ ਸਮੇਂ ਦੇ ਵਿੱਚ ਮੌਜੂਦਾ ਸਰਕਾਰ ਨੂੰ ਕਿਹੋ ਜਿਹੀ ਟੱਕਰ ਦੇ ਸਕਦਾ?
ਇਹ ਟੱਕਰ ਤੁਸੀਂ ਦੇਖ ਹੀ ਲਿਆ, ਅੱਜ ਤੁਸੀਂ ਮਾਹੌਲ ਦੇਖ ਹੀ ਲਿਆ ਵਾ। ਇਹ ਟੱਕਰ ਦਾ ਮਾਹੌਲ ਕੋਈ ਅੱਜ ਕੋਈ ਸਿਰਫ ਉਦਘਾਟਨ ਸੀਗਾ, ਇੱਕ ਰੈਲੀ ਦੇ ਰੂਪ ਦੇ ਵਿੱਚ ਆਇਆ ਵਾ। ਇਹ ਜਿਹੜੇ ਆਉਣ ਵਾਲੇ ਸਮੇਂ 2027 ਦੇ ਵਿੱਚ ਸਭ ਤੋਂ ਵੱਡੀ ਲੀਡ ਦੇ ਵਿੱਚ ਜਿਹੜੀ ਜਿੱਤ ਕੇ ਆਪਣਾ ਜਿਹੜਾ ਇੱਕ ਐਮਐਲਏ ਜਿਹੜਾ ਉਹ ਅਸੀਂ ਬਣਾਵਾਂਗੇ ਆਪਣਾ।
ਲਾਡੀ ਜੀ, ਜਿਹੜਾ ਜਿਸ ਤਰ੍ਹਾਂ ਕਿ ਇਹ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਹੀ ਰਹੇਗਾ ਕਿ ਜਾਂ ਪੰਜਾਬ ਦੇ ਵਿੱਚ ਵੀ ਇਸ ਚੀਜ਼ ਨੂੰ?
ਦੇਖੋ ਜੀ, ਅਸੀਂ ਪਹਿਲਾਂ ਤੇ ਆਪਣੇ ਤਰਨ ਤਾਰਨ ਜਿਹੜੇ ਜ਼ਿਲ੍ਹੇ ਵਿੱਚ ਜਿਹੜੇ ਆ ਇੱਥੇ ਜਿਹੜੇ ਸਰਪੰਚ ਸਾਹਿਬਾਨ, ਜਿਹੜੇ ਅੱਠ ਕੌਂਸਲਰ ਇੱਥੇ ਅਸੀਂ ਅੱਜ ਬਣਾਏ ਆ। ਜਿਹੜੀ ਸਾਡੀ ਪਹਿਲੀ ਇਲੈਕਸ਼ਨ ਸੀ, ਜਿਹੜੀ ਕੁਝ ਦਿਨਾਂ ਦੇ ਵਿੱਚ ਅਸੀਂ ਆਪਣੇ ਜਿਹੜੇ ਕੌਂਸਲਰ ਖੜ੍ਹੇ ਕਰਕੇ ਅੱਠ ਕੌਂਸਲਰ ਜਿਹੜੇ ਜਿੱਤ ਕੇ ਉਹ ਤਰਨ ਤਾਰਨ ਨੇ ਜਿਹੜੀ ਸਾਨੂੰ ਜਿਹੜੀ ਝੋਲੀ ਵਿੱਚ ਪਾ ਦਿੱਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਗਰ ਕੌਂਸਲ ਦੇ ਵਿੱਚ ਜਿਹੜੇ ਕੰਮ ਕਰਕੇ ਸ਼ਹਿਰ ਵਾਸੀਆਂ ਨੂੰ ਖੁਦ ਪਤਾ ਲੱਗੂਗਾ ਵੀ ਜਿਹੜੇ ਹਰ ਤਰ੍ਹਾਂ ਦੇ ਕੰਮ ਜਿਹੜੇ ਲੋਕਾਂ ਨੂੰ ਜਿਹੜੀ ਸਹੂਲਤਾਂ ਤੋਂ ਰਹਿ ਗਏ ਸੀ, ਉਹ ਆਉਣ ਵਾਲੇ ਸਮੇਂ ਤੇ ਕੰਮ ਕਰਕੇ
ਕੋਈ ਵੀ ਪਾਰਟੀ ਤੁਹਾਡੇ ਤੱਕ ਜਦੋਂ ਇਲੈਕਸ਼ਨ ਨੇੜੇ ਆਉਂਦੀ ਹੈ, ਤੁਹਾਡੇ ਨਾਲ ਸੰਪਰਕ ਕਰਦੀ ਹੈ, ਫਿਰ ਤੁਹਾਡੇ ਕਿਹੜੇ ਮੁੱਦੇ ਜਿਹੜੇ ਆ, ਅਹਿਮ ਮੁੱਦੇ ਜਿਹੜੇ ਉਹਨਾਂ ਦੇ ਅੱਗੇ ਰੱਖੇ ਜਾਣਗੇ?
ਦੇਖੋ ਜੀ, ਤੁਹਾਨੂੰ ਸਰਪੰਚ ਸਾਹਿਬ ਜੀ ਨੇ ਤੁਹਾਨੂੰ ਸਾਰੀ ਗੱਲ ਨੌਲੇਜ ਬਾਰੇ ਦੱਸਿਆ ਹੀ ਆ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਦਾ ਫੈਸਲਾ ਹੋਊਗਾ, ਸਾਡੀ ਜਿਹੜੇ ਸਰਪੰਚ ਸਾਹਿਬ ਨੇ ਉਹਨਾਂ ਦੇ ਜਿਹੜੇ ਕੰਮ ਦੇ ਜਿਹੜੇ ਜਿੱਦਾਂ ਤੁਹਾਨੂੰ ਸਾਰੀ ਦੱਸੀ ਗੱਲ ਤੁਹਾਨੂੰ, ਉਹ ਉਹਨਾਂ ਦੇ ਵਾਪਸ ਸਾਰਾ ਕੁਝ ਹੋਇਆ ਜਾਊਗਾ।
ਆਪਣੀ ਪਾਰਟੀ ਕੋਈ ਨਸ਼ਿਆਂ ਵਾਸਤੇ ਵੀ ਕੋਈ ਕਰੇਗੀ ਜੀ?
ਦੇਖੋ ਜੀ, ਬਿਲਕੁਲ ਬਿਲਕੁਲ, ਨਸ਼ੇ ਦੇ ਅਸੀਂ ਸਾਰੇ ਜਿਹੜੇ ਇੱਥੇ ਆਉਣ ਵਾਲੇ ਸਮੇਂ 'ਚ ਕੈਂਪ ਵੀ ਲਾਵਾਂਗੇ, ਜਿਹੜੇ ਨਸ਼ਿਆਂ ਦੇ ਵਿਰੁੱਧ ਜਿਹੜੇ ਕੈਂਪ ਚੱਲਦੇ ਨੇ ਉਹ ਵੀ ਲਾਵਾਂਗੇ ਅਸੀਂ। ਹਰ ਤਰ੍ਹਾਂ ਦੀ ਜਿਹੜੀ ਪੂਰੀ ਜਿਹੜੀ ਹਮਾਇਤ ਆ ਉਹਦੇ ਵੱਲੋਂ ਅਜ਼ਾਦ ਗਰੁੱਪ ਵੱਲੋਂ ਕੀਤੀ ਜਾਊਗੀ।
ਠੀਕ ਹੈ।